NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਫੋਰਟਿਸ ਹਸਪਤਾਲ ਦੇ ਸਹਿਯੋਗ ਨਾਲ ਗੋਲ ਮਾਰਕੀਟ ਜਮਾਲਪੁਰ ਵਿਖੇ ਸਥਿਤ ਨੇਸ਼ਨਜ਼ ਪ੍ਰਾਈਡ ਜੂਨੀਅਰ ਸਕੂਲ ਨੇ ਸਕੂਲ ਕੈਂਪਸ ਵਿੱਚ ਬੱਚਿਆਂ ਦੇ ਰੋਗਾਂ ਤੇ ਦੰਦਾਂ ਦੀ ਜਾਂਚ ਕੈਂਪ ਦਾ ਆਯੋਜਨ ਕੀਤਾ। ਕੈਂਪ ਦੌਰਾਨ ਲਗਭਗ ਸੌ ਬੱਚਿਆਂ ਦਾ ਉਹਨਾਂ ਦੇ ਮਾਪਿਆਂ ਦੇ ਨਾਲ ਚੈੱਕਅਪ ਕੀਤਾ ਗਿਆ। ਇਹ ਕੈਂਪ ਅਰੁਣ ਗੋਸਵਾਮੀ ਅਤੇ ਨੇਸ਼ਨਜ਼ ਪ੍ਰਾਈਡ ਜੂਨੀਅਰ ਸਕੂਲ ਦੇ ਮੈਨੇਜਿੰਗ ਡਾਇਰੈਕਟਰ ਮਮਤਾ ਸ਼ਰਮਾ ਦੀ ਪ੍ਰਧਾਨਗੀ ਹੇਠ ਆਯੋਜਿਤ ਕੀਤਾ ਗਿਆ ਸੀ। ਫੋਰਟਿਸ ਹਸਪਤਾਲ ਦੇ ਬਾਲ ਰੋਗ ਵਿਗਿਆਨੀ ਡਾਕਟਰ ਗੌਰਵ ਮਿੱਤਲ ਅਤੇ ਦੰਦਾਂ ਦੇ ਡਾਕਟਰ ਡਾਕਟਰ ਲਖਵੀਰ ਕੌਰ ਨੇ ਬੱਚਿਆਂ ਦੀ ਜਾਂਚ ਕੀਤੀ। ਉਹਨਾਂ ਨੇ ਕੈਂਪ ਵਿੱਚ ਸ਼ਾਮਲ ਬੱਚਿਆਂ ਦੇ ਮਾਪਿਆਂ ਨੂੰ ਉਹਨਾਂ ਦੇ ਬੱਚਿਆਂ ਦੀਆਂ ਬਿਮਾਰੀਆਂ ਬਾਰੇ ਢੁਕਵੀਂ ਸਲਾਹ ਅਤੇ ਦਵਾਈ ਦਿੱਤੀ। ਇਸ ਮੌਕੇ ਆਗਾਜ਼ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਪਵਨਪ੍ਰੀਤ ਸਿੰਘ ਅਤੇ ਸੁਸਾਇਟੀ ਦੇ ਸਰਪ੍ਰਸਤ ਪ੍ਰਭਕਿਰਨ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸਕੂਲ ਦੇ ਪ੍ਰਬੰਧ ਨਿਰਦੇਸ਼ਕ ਅਰੁਣ ਗੋਸਵਾਮੀ ਨੇ ਕਿਹਾ ਕਿ ਅਜਿਹੇ ਕੈਂਪ ਲਗਾਉਣ ਨਾਲ ਬੱਚਿਆਂ ਦੀਆਂ ਬਿਮਾਰੀਆਂ ਦਾ ਸ਼ੁਰੂਆਤੀ ਪੜਾਅ ਤੇ ਹੀ ਪਤਾ ਲੱਗ ਜਾਂਦਾ ਹੈ, ਜਿਸ ਨਾਲ ਉਹਨਾਂ ਦੀਆਂ ਬਿਮਾਰੀਆਂ ਦਾ ਇਲਾਜ ਆਸਾਨ ਹੋ ਜਾਂਦਾ ਹੈ ਅਤੇ ਮਾਪਿਆਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪ੍ਰਭਕਿਰਨ ਸਿੰਘ, ਜੋ ਕਿ ਇਸ ਸਕੂਲ ਦੇ ਸਰਪ੍ਰਸਤ ਵੀ ਹਨ, ਨੇ ਬੱਚਿਆਂ ਲਈ ਨਾਲ ਆਏ ਮਾਪਿਆਂ ਨੂੰ ਸਲਾਹ ਦਿੱਤੀ ਕਿ ਬੱਚਿਆਂ ਦੀ ਪੜ੍ਹਾਈ ਦੇ ਨਾਲ-ਨਾਲ ਉਹਨਾਂ ਨੂੰ ਇਹਨਾਂ ਦੀ ਸਿਹਤ ਪ੍ਰਤੀ ਵੀ ਜਾਗਰੂਕ ਰਹਿਣਾ ਚਾਹੀਦਾ ਹੈ, ਕਿਉਂਕਿ ਛੋਟੀ ਉਮਰ ਵਿੱਚ ਕਿਸੇ ਵੀ ਛੋਟੀ ਅਜਿਹੀ ਬਿਮਾਰੀ ਦੇ ਲੱਛਣ ਵੱਡੇ ਹੋਣ ਦੇ ਨਾਲ-ਨਾਲ ਗੰਭੀਰ ਬਿਮਾਰੀ ਦਾ ਰੂਪ ਲੈ ਸਕਦੇ ਹਨ। ਆਗਾਜ਼ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਪਵਨਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਸੁਸਾਇਟੀ ਆਉਣ ਵਾਲੇ ਸਮੇਂ ਵਿੱਚ ਲੁਧਿਆਣਾ ਵਿੱਚ ਵੱਖ-ਵੱਖ ਥਾਵਾਂ ਤੇ ਮੈਡੀਕਲ ਕੈਂਪ ਤੇ ਰੁੱਖ ਲਗਾਉਣ ਦੇ ਪ੍ਰੋਗਰਾਮ ਵੀ ਆਯੋਜਿਤ ਕਰੇਗੀ। ਇਸ ਮੌਕੇ ਪੂਜਾ ਸੈਣੀ ਅਰੋੜਾ, principal ਨੇਸ਼ਨਜ਼ ਪ੍ਰਾਈਡ ਜੂਨੀਅਰ ਸਕੂਲ, ਅੰਜਲੀ ਸੂਦ, principal new Heaven Playway school, Sachin Kumar, ਸਹਾਇਕ ਮੈਨੇਜਰ ਸੇਲਜ਼ ਐਂਡ ਮਾਰਕੀਟਿੰਗ ਫੋਰਟਿਸ ਹਸਪਤਾਲ, ਮਨੀਸ਼ ਮਹਿਰਾ, ਜਤਿਨ ਗੋਸਵਾਮੀ, ਬਿਨਮ ਪ੍ਰੋਡਕਸ਼ਨ ਦੇ ਡਾਕਟਰ ਸੁਰਿੰਦਰ ਸਿੰਘ ਸੋਲੰਕੀ, ਡਾਕਟਰ ਰਵੀ ਰੂਪ ਸਿੰਘ, ਬਲਰਾਜ ਆਯੁਰਵੈਦ ਕੇਂਦਰ ਦੇ ਡਾਕਟਰ ਗੁਰਮੀਤ ਸਿੰਘ, ਅਜੇ ਸਿੱਧੂ, ਨੇਹਾ ਸਚਦੇਵਾ, ਮੋਹਿਨੀ ਜੈਨ, ਕੁਲਜਿੰਦਰ ਕੌਰ, ਰੇਖਾ ਸ਼ਰਮਾ, ਰਜਨੀ ਭਾਟੀਆ, ਸੋਮਾ ਪੰਜਾ, ਹਰਪ੍ਰੀਤ ਕੌਰ, ਪੂਨਮ ਕੌਸ਼ਲ, ਦੀਪਾ ਬੁਰਾ, ਪੂਨਮ ਮੌਰੀਆ, ਕੋਮਲ ਸ਼ਰਮਾ, ਸ਼ਿਵਾਨੀ ਯਾਦਵ, ਬਿੰਦੂ ਤਿਵਾੜੀ, ਅੰਜਲੀ ਪਾਂਡੇ ਅਤੇ ਤੋਇਬਾ ਆਦਿ ਹਾਜ਼ਰ ਸਨ।